ਦੇ ਮਹਾਨ ਦਿਹਾੜੇ ਸ਼ਹੀਦ ਆਜਮ ਸਰਦਾਰ ਊਧਮ ਸਿੰਘ ਜੀ ਦੇ ਜਨਮ ਦਿਨ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਈ ਸਾਧ ਸੰਗਤ, ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਕੋਈ ਵੀ ਦੇਸ਼ ਹੈ, ਕੋਈ ਕੌਮ ਹੈ, ਉਹਦਾ ਇਤਿਹਾਸ ਹੁੰਦਾ ਹੈ ਤੇ ਉਸ ਇਤਿਹਾਸ ਤੋਂ ਮੋਟੀਵੇਸ਼ਨ ਲੈ ਕੇ, ਸੇਧ ਲੈ ਕੇ ਉਹ ਕੌਮਾਂ ਚੱਲਦੀਆਂ ਨੇ, ਆਉਣ ਵਾਲੀਆਂ ਪੀੜ੍ਹੀਆਂ ਚੱਲਦੀਆਂ ਨੇ। ਤੇ ਅੱਜ ਉਸ ਇੱਕ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ ਹੁਣਾਂ ਦਾ ਜਨਮ ਦਿਹਾੜਾ ਹੈ, ਜਿਨ੍ਹਾਂ ਨੇ ਇੱਕ ਮਿਸਾਲ ਕਾਇਮ ਕੀਤੀ, ਇੱਕ ਜਿਹੜਾ ਉਹ ਚਾਨਣ ਮੁਨਾਰਾ ਬਣੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ। General Michael, sorry, lieutenant governor ਜਿਹੜਾ ਮਾਈਕਲ ਅਡਵਾਇਰ ਸੀਗਾ, ਉਹਨੇ ਜੋ ਜਲਿਆਂਵਾਲੇ ਦੇ ਸਾਕਾ ਹੋਇਆ, ਉਹਦੇ ਵਿੱਚ ਸੈਂਕੜੇ ਜਿਹੜੇ ਸ਼ਹੀਦ ਕੀਤੇ ਗਏ ਨਿਰਦੋਸ਼, ਉਹਨਾਂ ਦਾ ਬਦਲਾ ਲੈਣ ਲਈ ਵੀਹ ਸਾਲ ਦਾ ਇੰਤਜ਼ਾਰ ਕੀਤਾ। ਉਦੋਂ ਉਹਨਾਂ ਦੀ ਉਮਰ ਸਿਰਫ ਵੀਹ ਸਾਲ ਸੀਗੀ ਤਕਰੀਬਨ, ਤੇ ਉਹਨਾਂ ਨੇ ਵੀਹ ਸਾਲ ਆਪਣੇ ਅੰਦਰ ਇੱਕ ਅੱਗ ਬਾਲੀ ਰੱਖੀ। ਕਿੱਥੇ ਇੰਗਲੈਂਡ ਜਾ ਕੇ ਪਹੁੰਚੇ ਉਹ ਬਦਲਾ ਲੈਣ ਵਾਸਤੇ। ਪਤਾ ਸੀਗਾ ਬਗਾਨਾ ਦੇਸ਼ ਹੈ, ਉੱਥੇ ਕਿਸੇ ਦੀ ਮਦਦ ਨਹੀਂ, ਕਿਸੇ ਦੀ ਉੱਥੇ ਕੋਈ ਮੂਵਮੈਂਟ ਨਹੀਂ ਬਣਨੀ, ਉੱਥੇ ਇੱਕੋ ਕੰਮ ਹੀ ਹੋਣਾ, ਉਹਨੂੰ ਮਾਰਨ ਤੋਂ ਬਾਅਦ।
ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਅੱਜ ਵੀ ਬਹੁਤ ਲੋੜ ਹੈ ਇਸ ਤਰ੍ਹਾਂ ਦੇ ਇਨਕਲਾਬ ਦੀ, ਅਨਿਆਂ ਦੇ ਵਿਰੁੱਧ ਲੜਨ ਦੀ।